ਪਹਿਲੀ ਗੱਲ ਆਪਾਂ ਕੀਤੀ ਸਰਦਾਰ ਲਖਮਣ ਸਿੰਘ ਧਾਰੋਵਾਲ ਜੀ ਦੀ ਇਹਨਾਂ ਦਾ ਥੋੜਾ ਪਿਛੋਕੜ ਕਹਿ ਦੇਵਾਂ ਇਹਨਾਂ ਦੀ ਧਰਮ ਪਤਨੀ ਹੈ ਬੀਬੀ ਇੰਦਰ ਕੌਰ ਤੇ ਇਹਨਾਂ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ ਬੜਾ ਪ੍ਰੇਮ ਕਰਦੇ ਨੇ ਗੁਰੂ ਜੀ ਦੇ ਨਾਲ ਗੁਰਬਾਣੀ ਦੇ ਨਾਲ पर कदे भी उलाम्बा नहीं देता वी गुरुजी सानू बच्चे दी दात क्यों नहीं मिली कदे भी गिला नहीं कीता हुक्म अरजਾਈ چلਣਾ ਰੱਬੀ ਪਿਆਰੇ ਤੇ ਹੁਕਮ ਵਿੱਚ ਚੱਲਦੇ ਆ ਨਾ ਤੇਰਾ ਕੀਆ ਮਿੱਠਾ ਲੱਗੈ ਹੁਣ ਨਹੀਂ ਹਰੇਕ ਮਾਤਾ ਪਿਤਾ ਨੂੰ ਬੜੀ ਤਮੰਨਾ ਹੁੰਦੀ ਆ ਵੀ ਸਾਡੇ ਘਰ ਔਲਾਦ ਹੋਵੇ ਗੁਰੂ ਪਿਤਾ ਜੀ ਤੋਂ ਸਿੱਖਿਆ ਲਈਏ ਬੇਬੇ ਨਾਨਕੀ ਜੀ ਉਹਨਾਂ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਗੀ ਭੈਣ ਐ ਬੇਬੇ ਨਾਨਕੀ ਉਹਨਾਂ ਸਮਿਆਂ 'ਚ ਭੈਣ ਨੂੰ ਵੱਡੀ ਭੈਣ ਨੂੰ ਬੇਬੇ ਕਹਿੰਦੇ ਹੁੰਦੇ ਸੀ ਕਦੇ ਵੀ ਬੇਬੇ ਨਾਨਕੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕੋਈ ਆਲਾੰਬਾ ਨਹੀਂ ਸੀ ਦਿੱਤਾ ਵੀ ਤੂੰ ਦੁਨੀਆ ਨੂੰ ਤਾਰਦੈ ਵੀਰਾ ਆਪਣੀ ਭੈਣ ਨੂੰ ਵੀ ਤਾਰ ਮੇਰੇ ਘਰ ਵਿੱਚ ਤੇ ਕੋਈ ਔਲਾਦ ਹੀ ਨਹੀਂ ਕਦੇ ਆਲਾੰਬਾ ਨਹੀਂ ਸੀ ਦਿੱਤਾ ਤੇ ਅਸੀਂ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਿੱਖਾਂ ਤੇ ਅਸੀਂ ਕੀ ਕਰਦੇ ਭੈਣ ਵੀ ਸਿੱਖ ਹੈ ਤੇ ਵੀਰ ਵੀ ਸਿੱਖ ਹੈ ਅਸੀਂ ਕੀ ਕਰਦੇ ਆ ਅਸੀਂ ਕਿੱਥੇ ਖੜੇ ਹਾਂ ਪਹਿਲੀ ਗੱਲ ਤੇ ਜੇ ਘਰ ਵਿੱਚ ਬੱਚੇ ਦੀ ਦਾਤ ਮਿਲ ਜਾਵੇ ਸ਼ੁਕਰਾਨਾ ਕੋਈ ਬਿਰਲਾ ਕਰਦਾ ਹੈ ਪਹਿਲਾਂ ਤੇ ਵੇਖਦੇ ਆ ਵੀ ਪੁੱਤ ਹੋਇਆ ਜਾਂ ਧੀ ਹੋਈ ਆ ਜੇ ਪੁੱਤ ਹੋਇਆ ਫਿਰ ਸ਼ਰਾਬਾਂ ਦੇ ਦੌਰ ਨੇ ਜੇ ਧੀ ਹੁੰਦੀ ਆ ਬਿਰਲਿਆਂ ਨੂੰ ਛੱਡ ਕੇ ਫਿਰ ਰੱਬ ਨੂੰ ਅਲੰਭੇ ਨੇ ਸਾਡੇ ਘਰ ਪੱਥਰ ਸੁੱਟ ਦਿੱਤਾ ਕਈ ਭੈਣਾਂ ਹੀ ਦੂਜੀ ਭੈਣ ਨੂੰ ਕਹਿੰਦੀਆਂ ਵੀ ਭੈਣੇ ਚੱਲ ਅਗਲੀ ਵਾਰ ਤਨ ਮੈਂ ਲੈ ਕੇ ਚਲੂੰ ਬਾਬੇ ਦੇ ਡੇਰੇ ਵਿੱਚ ਬਾਬਾ ਜੀ ਨੂੰ ਸੇਵ ਦਿੰਦੇ ਉਹਦੇ ਤਾਂ ਪੱਕਾ ਮੁੰਡਾ ਹੀ ਹੁੰਦਾ ਹੈ ਦੇਖੋ ਮੈਂ ਤੇ ਅਕਸਰ ਕਹਿਨੀ ਹੁੰਨੀ ਆ ਵੀ ਜਿਹੜੇ ਭਰੂਣ ਹੱਤਿਆ ਦੇ ਕੇਸ ਵਾਧਦੇ ਜਾ ਰਹੇ ਹਨ ਇਹ ਪਰਚੇ ਨਾ ਡੇਰੇ ਵਾਲਿਆਂ ਤੇ ਵੀ ਹੋਣੇ ਚਾਹੀਦੇ ਨੇ ਇਹ ਵੀ ਧੀਆਂ ਨੂੰ ਤਾਂ ਨਹੀਂ ਪ੍ਰਮੋਟ ਕਰ ਰਹੇ ਮੁੰਡਿਆਂ ਨੂੰ ਪ੍ਰਮੋਟ ਕਰਦੇ ਨੇ ਕਿਤੇ ਨਾ ਕਿਤੇ ਆਪਣੇ ਮਨ ਵਿੱਚ ਇਹ ਗੱਲ ਪਾਉਂਦੇ ਆ ਵੀ ਧੀਆਂ ਮਾੜੀਆਂ ਹੁੰਦੀਆਂ ਨੇ ਕਦੇ ਕਿਸੇ ਬਾਬੇ ਨੇ ਕਿਹਾ ਵੀ ਆਓ ਮੈਂ ਧੀਆਂ ਦੀ ਦਾਤ ਦੇਵਾਂਗਾ ਧੀਆਂ ਨੂੰ ਮਾੜਾ ਸਮਝਿਆ ਜਾਂਦਾ ਨਾਲੇ ਇਹ ਦਾਤਾਂ ਦੇ ਹੀ ਨਹੀਂ ਸਕਦੇ ਦਾਤਾਂ ਦੇਣ ਵਾਲਾ ਤੇ ਇੱਕੋ ਹੀ ਆ ਪਾ ਪਹਿਲਾਂ ਗੱਲ ਕਰ ਲਈ ਦਦਾ ਦਾਤਾ ਇੱਕ ਹੈ ਇੱਕ ਤੋਂ ਮੰਗੀ ਆ ਕਿ ਚਾਹੇ ਉਹ ਪੁੱਤ ਦੇ ਦੇ ਚਾਹੇ ਧੀ ਦੇ ਦੇ ਦੋਨੋਂ ਹੀ ਰੱਬ ਜੀ ਦੀ ਰਜਾ ਸਮਝ ਕੇ ਆਪਾਂ ਕਬੂਲ ਕਰਨੀ ਆ ਤੇ ਉਹਨਾਂ ਨੂੰ ਸਹੀ ਸਿੱਖਿਆ ਦੇਣੀ ਆ ਧੀਆ ਤੇ ਪੁੱਤਾਂ ਵਿੱਚ ਫਰਕ ਨਹੀਂ ਕਰਨਾ ਤੇ ਅਗਲੀ ਗੱਲ ਜੇ ਰੱਬ ਜੀ ਔਲਾਦ ਨਾ ਦੇਣ ਨਾ ਘਰ ਵਿੱਚ ਬੱਚਾ ਹੋਵੇ ਤੇ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਬਣ ਜਾਂਦੀ ਆ ਜਿਸ ਭੈਣ ਦੇ ਘਰ ਵਿੱਚ ਬੱਚਾ ਨਾ ਨਾ ਹੋਵੇ ਉਹਨੂੰ ਦੂਜੀਆਂ ਭੈਣਾਂ ਸ਼ਗਨ ਦੇ ਕੰਮਾਂ ਵਿੱਚ ਹਿੱਸਾ ਹੀ ਨਹੀਂ ਲੈਣ ਦਿੰਦੀਆਂ ਕਹਿੰਦੀ ਤੇ ਬਾਝ ਹੈ ਅਪਹਾਗਣ ਨੇ ਇਨੂੰ ਨਾ ਹਿੱਸਾ ਲੈਣ ਦਿਓ ਤੁਹਾਡਾ ਤਾਂ ਕੰਮ ਹੀ ਨਹੀਂ ਬਣਨਾ ਜੇ ਅਸੀਂ ਉਸ ਭੈਣ ਨੂੰ ਅਧੂਰੀ ਕਹਿੰਨੇ ਆ ਨਾ ਅਪਾਗਣ ਕਹਿੰਨੇ ਆ ਜਿਹਦੇ ਘਰ ਔਲਾਦ ਨਹੀਂ ਹੋਈ ਫਿਰ ਬੇਬੇ ਨਾਨਕੀ ਨੂੰ ਕੀ ਕਹਾਂਗੇ ਉਹ ਤੇ ਕਿੱਡੇ ਵੱਡੇ ਭਾਗਾ ਵਾਲੇ ਨੇ ਜਿਹੜੇ ਪਹਿਲੇ ਸਿੱਖ ਹੋਏ ਨੇ ਜਿਨ੍ਹਾਂ ਨੇ ਰੱਬੀ ਜੋਤ ਨੂੰ ਪਹਿਚਾਣ ਲਿਆ ਜਿਨ੍ਹਾਂ ਨੂੰ ਪਤਾ ਲੱਗ ਗਿਆ ਆਪ ਨਰਾਇਣ ਕਲਾ ਤਾਰ ਜਗ ਮਹਿ परबरियो जिन्ना दा औना सफला हो गया तन ने बीबी इंद्र कौर ਘਰ ਵਿੱਚ ਔਲਾਦ ਨਹੀਂ ਕਦੇ ਉਲੰਬਾ ਨਹੀਂ ਦਿੱਤਾ ਰੱਬ ਜੀ ਨੂੰ ਨਾ ਕਦੇ ਭਾਈ ਲక్ష్మణ ਸਿੰਘ ਧਾਰੋਵਾਲ ਜੀ ਨੇ ਉਲੰਬਾ ਦਿੱਤਾ ਇੱਕ ਦਿਨ ਆ ਭਾਈ ਲక్ష్మణ ਸਿੰਘ ਧਾਰੋਵਾਲ ਜੀ ਆਪਣੇ ਨੀਮ ਮੁਤਾਬਕ ਗੁਰੂ ਜੀ ਦੀ ਗੋਦ ਵਿੱਚ ਬੈਠੇ ਮubaruk ਬਾਣੀ ਦਾ ਕੀਰਤਨ ਸੁਣ ਰਹੇ ਨੇ ਤਿਉ ਕੀਰਤਨ ਇੱਕ ਬੱਚਾ ਕਰ ਰਿਹਾ ਹੈ ਮਨ ਵਿੱਚ ਖਿਆਲ ਆਇਆ ਵੀ ਮੈਂ ਇਸ ਬੱਚੇ ਨੂੰ ਮਿਲ ਕੇ ਜਾਵਾਂਗਾ ਇਹ ਮੁਬਾਰਕ ਬਾਣੀ ਨੂੰ ਕਿੰਨੀ ਰਸ ਭਿੰਨੀ ਆਵਾਜ਼ ਦੇ ਵਿੱਚ ਅੰਦਰੋਂ ਜੁੜ ਕੇ ਗਾ ਰਿਹਾ ਹੈ ਸਮਾਪਤੀ ਹੋਈ ਮਿਲਣ ਵਾਸਤੇ ਉਸ ਬੱਚੇ ਕੋਲ ਆਈਏ ਆ ਕੇ ਨਾਮ ਪੁੱਛਿਆ ਵੀ ਪੁੱਤ ਤੇਰਾ ਨਾਮ ਕੀ ਆ ਤਿਉ ਬੱਚਾ ਕਹਿੰਦੇ ਵੀ ਮੇਰਾ ਨਾਮ ਹੈ ਮੰਗਲ ਸਿੰਘ ਪਾਈ ਲక్ష్మణ ਸਿੰਘ ਧਾਰੂਵਾਲ ਜੀ ਕਹਿੰਦੇ ਮੰਗਲ ਸਿੰਘਾ ਕਿੰਨੇ ਪਿਆਰ ਨਾਲ ਗੁਰਬਾਣੀ ਨੂੰ ਗਾਇਆ ਸੀ ਤੇਰੇ ਮਾਪੇ ਕਿੰਨੇ ਸੁਭਾਗੇ ਨੇ ਉਹਨਾਂ ਨੂੰ ਤੇ ਬੜਾ ਮਾਣ ਹੁੰਦਾ ਹੋਏਗਾ ਤੇਰੇ ਉੱਤੇ ਤੂੰ ਇੰਨੀ ਨਿਕੜੀ ਜੀ ਉਮਰ ਵਿੱਚ ਗੁਰੂ ਦੀ ਗੋਦ ਵਿੱਚ ਬੈਠਦਾ ਜਦੋਂ ਇਹਨਾ ਕਿਹਾ ਭਾਈ ਮੰਗਲ ਸਿੰਘ ਦੇ ਨੈਣਾ ਵਿੱਚੋਂ ਨੀਰ ਆ ਗਿਆ ਬੈਰਾਗ ਦੇ ਹੰਝੂ ਆ ਗਏ ਪਈ ਲక్ష్మణ ਸਿੰਘ ਧਾਰੋਬਾਲ ਜੀ ਨੇ ਘੁੱਟ ਕੇ ਗਲ ਨਾਲ ਲਾਇਆ ਪਿਆਰ ਦਿੱਤਾ ਤੇ ਕਹਿਣ ਲੱਗੇ ਪੁੱਤ ਮੈਂ ਇਦਾਂ ਦਾ ਕੀ ਕਹਿ ਦਿੱਤਾ ਤੂੰ ਤੇ ਰੋਣ ਹੀ ਲੱਗ ਗਿਆ ਮੈਂ ਤੇ ਇੰਨੇ ਹੀ ਕਿਹਾ ਨਾ ਵੀ ਤੇਰੇ ਮਾਪੇ ਬੜੇ ਸੁਭਾਗੇ ਨੇ ਉਹਨਾਂ ਨੂੰ ਬੜਾ ਮਾਣ ਹੁੰਦਾ ਹੋਵੇਗਾ ਤੇਰੇ ਉੱਤੇ ਮੰਗਲ ਸਿੰਘ ਕਹਿੰਦਾ ਜਦ ਤੁਸੀਂ ਮਾਪਿਆਂ ਦੀ ਗੱਲ ਕੀਤੀ ਨਾ ਮੈਨੂੰ ਮੇਰੇ ਮਾਪੇ ਯਾਦ ਆ ਗਏ ਤੁਸੀਂ ਸਪਾਗੇ ਹੋਣ ਦੀ ਗੱਲ ਕਰਦੇ ਹੋ ਮੇਰੇ ਮਾਪੇ ਤਾਂ ਇਸ ਦੁਨੀਆ ਵਿੱਚ ਹੈ ਹੀ ਨਹੀਂ ਸੋਚ ਕੇ ਵੇਖੋ ਜਿਸ ਬੱਚੇ ਦੇ ਮਾਪੇ ਨਹੀਂ ਨਾ ਹੁੰਦੇ ਮਾਤਾ ਪਿਤਾ ਦੋਨੋਂ ਚੜ੍ਹਾਈ ਕਰ ਜਾਂਦੇ ਨੇ ਉਸ ਬੱਚੇ ਦਾ ਸਮਾਜ ਵਿੱਚ ਹਾਲ ਕੀ ਹੁੰਦਾ ਹੈ ਪਰ ਇੰਨੇ ਦੁੱਖਾਂ ਵਿੱਚੋਂ ਨਿਕਲ ਕੇ ਵੀ ਭਾਈ ਮੰਗਲ ਸਿੰਘ ਗੁਰੂ ਦੀ ਗੋਦ ਵਿੱਚ ਬੈਠ ਗਏ ਜਦੋਂ ਭਾਈ ਲక్ష్మణ ਸਿੰਘ ਧਾਰੋਵਾਲ ਜੀ ਨੇ ਗੱਲ ਸੁਣੀ ਉਸੀ ਸਮੇਂ ਕਹਿੰਦੇ ਨੇ ਪੁੱਤ ਅੱਜ ਤੋਂ ਬਾਅਦ ਨਾ ਕਹੀ ਵੀ ਮੇਰੇ ਮਾਪੇ ਹੈ ਨਹੀਂ ਮੈਨੂੰ ਤਾਂ ਅੱਜ ਪਤਾ ਲੱਗਿਆ ਮੇਰੇ ਦਾਤੇ ਨੇ ਮੈਨੂੰ ਬੱਚੇ ਦੀ ਦਾਤ ਕਿਉਂ ਨਹੀਂ ਦਿੱਤੀ ਪੁੱਤ ਅੱਜ ਤੋਂ ਤੂੰ ਸਾਡਾ ਪੁੱਤ ਹੈ ਤੇ ਅਸੀਂ ਤੇਰੇ ਮਾਤਾ ਪਿਤਾ ਫੜੀਬਾ ਮੰਗਲ ਸਿੰਘ ਦੀ ਲక్ష్మణ ਸਿੰਘ ਧਾਰੋਵਾਲ ਜੀ ਆਪਣੇ ਘਰ ਲੈ ਗਏ ਜਦੋਂ ਘਰ ਲੈ ਕੇ ਗਏ ਲੋਕਾਂ ਨੇ ਬੜਾ ਵਿਰੋਧ ਕੀਤਾ ਵਿਰੋਧ ਕਿਸ ਗੱਲ ਦਾ ਕੀਤਾ ਵੀ ਜਿਹੜੇ ਭਾਈ ਮੰਗਲ ਸਿੰਘ ਜੀ ਸੀ ਨਾ ਇਹ ਮੰਨੂ ਬਾਦ ਦੇ ਅਨੁਸਾਰ ਨੀਮੀ ਜਾਤ ਦੇ ਸਨ ਗੁਰਬਾਣੀ ਅਨੁਸਾਰ ਕੋਈ ਜਾਤ ਪਾਤ ਨਹੀਂ ਸਿੱਖ ਦੀ ਕੋਈ ਜਾਤ ਨਹੀਂ ਜਿਹਦੀ ਜਾਤ ਹੈ ਉਹ ਸਿੱਖ ਨਹੀਂ ਲੋਕਾਂ ਨੇ ਵਿਰੋਧ ਕੀਤਾ ਵੀ ਤੂੰ ਇੱਕ ਨੀਚ ਨੂੰ ਘਰ ਲੈ ਆਏ ਆ ਪਰ ਭਾਈ ਲక్ష్మణ ਸਿੰਘ ਧਾਰੋਵਾਲ ਜੀ ਤਾਂ ਰੋਜ਼ ਪੜ੍ਹਦੇ ਨੇ ਅਵਲ ਅੱਲਾ ਨੂਰ અપਾਇਆ ਕੁਦਰਤ ਕੇ ਸਭ ਬੰਦੇ ਇਕ ਨੂਰ ਤੇ ਸਭ जग ਉਪਜਿਆ ਕੌਣ ਭਲੇ ਕੋ ਮੰਦੇ ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ ਉਹਨਾਂ ਨੇ ਦੁਨੀਆ ਦੀ ਇੱਕ ਨਾ ਸੁਣੀ ਗੁਰੂ ਜੀ ਦੀ ਸੁਣ ਕੇ ਭਾਈ ਮੰਗਲ ਸਿੰਘ ਨੂੰ ਆਪਣਾ ਪੁੱਤ ਬਣਾ ਲਿਆ ਕਿਉਂਕਿ ਗੁਰੂ ਜੀ ਸਮਝਾਉਂਦੇ ਆ ਨਾ ਜਾਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਸਾਰਿਆਂ ਦੀ ਮਾਨਸ ਜਾਤ ਐ ਪੜਾਇਆ ਲਖਾਇਆ ਵੱਡਾ ਕੀਤਾ ਵਿਆਹ ਦਿੱਤਾ ਪਹਿਲਾਂ ਵਾਲੇ ਸਮੇਂ ਵਿੱਚ ਨਾ ਛੋਟੀ ਉਮਰ 'ਚ ਵਿਆਹ ਕਰ ਦਿੰਦੇ ਸੀ ਮਕਲਾਵਾ ਬਾਅਦ ਵਿੱਚ ਆਉਂਦਾ ਹੁੰਦਾ ਸੀ ਹੁਣ ਜਦੋਂ ਇਹ ਸਾਕਾ ਨਣਕਾਣਾ ਸਾਹਿਬ ਆਪਰਦਾ ਹੈ ਇਤਿਹਾਸ ਕਹਿੰਦੇ ਇੱਕ ਦਿਨ ਪਹਿਲਾਂ ਹੀ ਭਾਈ ਮੰਗਲ ਸਿੰਘ ਦਾ ਮਕਲਾਵਾ ਆਇਆ ਹੈ ਤੇ ਭਾਈ ਲక్ష్మణ ਸਿੰਘ ਧਾਰੂ ਬਲਜੀ ਤਿਆਰੀ ਕਰ ਰਹੇ ਨੇ ਕੇਸੀ ਇਸ਼ਨਾਨ ਕਰ ਰਹੇ ਨੇ ਭਾਈ ਮੰਗਲ ਸਿੰਘ ਜੀ ਆਪਣੀ ਮਾਤਾ ਇੰਦਰ ਕੌਰ ਨੂੰ ਪੁੱਛਦੇ ਨੇ ਮਾਤਾ ਜੀ ਪਿਤਾ ਜੀ ਕਿਤੇ ਜਾ ਰਹੇ ਨੇ ਕੋਈ ਇਹ ਤਿਆਰੀ ਕਰ ਰਹੇ ਨੇ ਜਾਣ ਦੀ ਨਾ ਕਿਤੇ ਜਾਣਾ ਹੈ ਮਾਤਾ ਜੀ ਕਹਿੰਦੇ ਹਾਂ ਪੁੱਤ ਨਨਕਾਣਾ ਸੇਵ ਨੂੰ ਆਜ਼ਾਦ ਕਰਵਾਉਣ ਦੇ ਲਈ ਸ਼ਹੀਦੀ ਜਥੇ ਵਿੱਚ ਤੇਰੇ ਪਿਤਾ ਜੀ ਨੂੰ ਸੇਵਾ ਮਿਲੀ ਆ ਉੱਥੇ ਜਾ ਰਹੇ ਨੇ ਜਥੇ ਵਿੱਚ ਸ਼ਾਮਲ ਹੋਣ ਦੇ ਲਈ ਸੋਚ ਕੇ ਵੇਖੋ ਪਤਾ ਹੋਵੇ ਅੱਗੇ ਮੌਤ ਹੈ ਆਪਾਂ ਜਾਵਾਂਗੇ ਜੀ ਜਿਹਦਾ ਨਾਮ ਹੀ ਸ਼ਹੀਦੀ ਜਥੇ ਹੈ ਇਹ ਸ਼ਹੀਦੀ ਤੇ ਹੋਣੀ ਸੁਭਾਵੇ ਗੱਲ ਹੈ ਨਾ ਕੋਈ ਗਰੰਟੀ ਨਹੀਂ ਵੀ ਪਿਤਾ ਜੀ ਨੇ ਮੁੜ ਕੇ ਆਉਣਾ ਜਾਂ ਨਹੀਂ ਆਉਣਾ ਹੋ ਸਕਦੇ ਗੁਰੂ ਜੀ ਸ਼ਹੀਦੀ ਬਖਸ਼ੀ ਦੇਣ ਜਦੋਂ ਮਾਤਾ ਜੀ ਗੱਲਾਂ ਕਰ ਰਹੇ ਹੈ ਨਾ ਭਾਈ ਮੰਗਲ ਸਿੰਘ ਉਸੇ ਸਮੇਂ ਪਿਤਾ ਵੱਲ ਭਜਦਾ ਹੈ ਜਾ ਕੇ ਕਹਿੰਦੇ ਪਿਤਾ ਜੀ ਮੈਂ ਵੀ ਤੁਹਾਡੇ ਨਾਲ ਜਾਵਾਂਗਾ ਵੇਖੋ ਇੱਕ ਦਿਨ ਪਹਿਲਾਂ ਮੁਕਲਾਵਾ ਆਇਆ ਆਪਣੇ ਪਿਤਾ ਜੀ ਨੂੰ ਕੀ ਕਹਿੰਦੇ ਨੇ ਪਿਤਾ ਜੀ ਜਿਸ ਗੁਰੂ ਜੀ ਦੀ ਗੋਦ ਵਿੱਚੋਂ ਮੇਰੀ ਬਾਹ ਫੜ ਕੇ ਲੈ ਕੇ ਆਏ ਸੀ ਨਾ ਅੱਜ ਉਸ ਗੁਰੂ ਦੇ ਘਰ ਵਿੱਚੋਂ ਆਵਾਜ਼ ਆਈ ਹੋਵੇ ਵੀ ਸੀਸ ਦੀ ਲੋੜ ਐ ਮੈਂ ਪਿੱਛੇ ਕਿਵੇਂ ਹਟ ਸਕਦਾ ਮੈਂ ਵੀ ਤੁਹਾਡੇ ਨਾਲ ਜਾਵਾਂਗਾ ਇਤਿਹਾਸ ਕਹਿੰਦਾ ਹੈ ਭਾਈ ਲਸ਼ਮਣ ਸਿੰਘ ਧਾਰੋਵਾਲ ਜੀ ਦੇ ਨਾਲ ਭਾਈ ਮੰਗਲ ਸਿੰਘ ਵੀ ਗਿਆ ਤੇ ਜਦੋਂ ਇਹ ਜਥਾ ਸ਼ਹੀਦ ਹੁੰਦਾ ਇਸ ਜਥੇ ਵਿੱਚ ਭਾਈ ਲక్ష్మణ ਸਿੰਘ ਧਾਰੋਵਾਲ ਜੀ ਦੇ ਨਾਲ ਉਹਨਾਂ ਦੇ ਸੁਪੁੱਤਰ ਭਾਈ ਮੰਗਲ ਸਿੰਘ ਵੀ ਸ਼ਹੀਦ ਹੁੰਦੇ ਨੇ ਤੇ ਜਦੋਂ ਹੋਰ ਇਤਿਹਾਸ ਨੂੰ ਪੜਦੇ ਆ ਜਿਕਰ ਮਿਲਦਾ ਹੈ ਭਾਈ ਕੇਹਰ ਸਿੰਘ ਜੀ ਦਾ ਇਹ ਵੀ ਇਸ ਜਥੇ 'ਚ ਸ਼ਹੀਦ ਹੋਏ ਇਹਨਾਂ ਦਾ ਵੀ ਥੋੜਾਪਾ ਛੋਕੜ ਦੱਸ ਦੇਮਾਂ ਭਾਈ ਕੇਹਰ ਸਿੰਘ ਜੀ ਦੇ ਘਰ ਵਿੱਚ ਵੀ ਕੋਈ ਔਲਾਦ ਨਹੀਂ ਸੀ ਕਾਫੀ ਸਮਾਂ ਵਿਆਹ ਨੂੰ ਹੋ ਗਿਆ ਸੀ ਪਰ ਘਰ ਵਿੱਚ ਕੋਈ ਬੱਚਾ ਨਹੀਂ ਸੀ ਫਿਰ ਇਹਨਾਂ ਨੇ ਗੁਰੂ ਦੇ ਦਰਬਾਰ ਵਿੱਚ ਅਰਦਾਸ ਕੀਤੀ ਦੋ ਗੱਲਾਂ ਨੇ ਜੀ ਪਹਿਲੀ ਗੱਲ ਪਾਣੀ ਨੂੰ ਮੰਨਣਾ ਦੂਜੀ ਗੱਲ ਅਰਦਾਸ ਜੇ ਪਾਣੀ ਨੂੰ ਨਹੀਂ ਮੰਨਿਆ ਜਾਂਦਾ ਅਰਦਾਸ ਕਰੋ ਕਿਸੇ ਵੀ ਚੀਜ਼ ਦੀ ਲੋੜ ਹੈ ਅਸਲੀ ਕੋਲੋਂ ਮੰਨੋ ਪੂਰੇ ਕੋਲੋਂ ਮੰਗੋ ਸਾਚੇ ਸਾਹਿਬਾ ਕਿਆ ਨਾਹੀਂ ਘਰ ਤੇਰੇ ਹੁਣ ਇਹਨਾਂ ਨੇ ਗੁਰੂ ਜੀ ਦੇ ਦਰਬਾਰ ਵਿੱਚ ਅਰਦਾਸ ਕੀਤੀ ਤੇ ਅਰਦਾਸ ਪਰਬਾਨ ਹੋਈ ਇਹਨਾਂ ਦੇ ਘਰ ਵਿੱਚ ਬੱਚੇ ਦਾ ਜਨਮ ਹੁੰਦਾ ਹੁਣ ਦਰਬਾਰ ਵਿੱਚ ਅਰਦਾਸ ਕੀਤੀ ਸੀ ਗੁਰੂ ਜੀ ਦੇ ਦਰਬਾਰ ਵਿੱਚੋਂ ਬੱਚੇ ਦੀ ਦਾਤ ਮਿਲੀ ਤੇ ਨਾਮ ਹੀ ਦਰਬਾਰਾ ਸਿੰਘ ਰੱਖ ਦਿੱਤਾ ਇਹ ਜਰਗ ਪਿੰਡ ਤੋਂ ਤੁਰੇ ਸੀ ਨਾਮ ਦਰਬਾਰਾ ਸਿੰਘ ਰੱਖਤਾ ਬੱਚੇ ਦੇ ਜਨਮ ਤੋਂ ਕੁਝ ਦਿਨਾਂ ਬਾਅਦ ਭਾਈ ਦਰਬਾਰਾ ਸਿੰਘ ਦੇ ਮਾਤਾ ਜੀ ਚੜ੍ਹਾਈ ਕਰਕੇ ਹੁਣ ਪਿਤਾ ਦੇ ਮੋਢਿਆਂ ਉੱਤੇ ਸਾਰਾ ਭਾਰ ਆ ਗਿਆ। ਦਾਦੀ ਮਾਂ ਨੇ ਆਪਣੇ ਪੋਤੇ ਨੂੰ ਪਾਲਿਆ। ਗੁਰਬਾਣੀ ਦੀਆਂ ਲੋਰੀਆਂ ਸੁਣਾ ਸੁਣਾ ਕੇ ਵੱਡਾ ਕੀਤਾ, ਇਤਿਹਾਸ ਸੁਣਾ ਸੁਣਾ ਕੇ ਅੰਦਰ ਪਰਪੱਕ ਕੀਤਾ। ਜਦੋਂ 7 ਸਤਕ ਸਾਲ ਦਾ ਹੋਇਆ ਦਰਬਾਰਾ ਸਿੰਘ। ਦਾਦੀ ਮਾਂ ਨੇ ਛੋਟੇ ਸਹਿਬਜ਼ਾਦਿਆਂ ਦੀ ਸਾਖੀ ਸੁਣਾਉਣੀ ਸ਼ੁਰੂ ਕਰ ਦਿੱਤੀ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ ਜਿਵੇਂ ਜਿਵੇਂ ਦਰਬਾਰਾ ਸਿੰਘ ਨੇ ਸੁਣਨਾ ਅੰਦਰ ਖੇਚ ਬਣਦੀ ਜਾਣੀ ਹੁਣ ਰੋਜ਼ ਕਹਿਣਾ ਸ਼ੁਰੂ ਕਰ ਦਿੱਤਾ ਮਾਂ ਮੈਨੂੰ ਮੇਰੇ ਵੀਰਾਂ ਦਾ ਇਤਿਹਾਸ ਸੁਣਾ ਰੋਜ਼ ਸੁਣ ਸੁਣ ਕੇ ਇਨਾ ਪੱਕ ਗਿਆ ਇਨਾ ਪਿਆਰ ਬਣ ਗਿਆ ਜਦੋਂ ਦਾਦੀ ਮਾਂ ਨੇ ਕਹਿਣਾ ਪੁੱਤ ਜਦੋਂ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਸੂਬੇ ਦੀ ਕਚਹਿਰੀ ਵਿੱਚ ਗਏ ਜਾਂਦਿਆਂ ਹੀ ਉਹਨਾਂ ਨੇ ਦਾਦੀ ਨੇ ਇੰਨਾ ਹੀ ਕਹਿਣਾ ਦਰਬਾਰਾ ਸਿੰਘ ਨੇ ਫਤਿਹ ਬੁਲਾ ਦੇਣੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਦਾਦੀ ਮਾਂ ਇਦਾਂ ਫਤਿਹ ਬੁਲਾਈ ਸੀ ਨਾ ਮੇਰੇ ਬੀਰੀਆਂ ਨੇ ਅੱਗੇ-ਅੱਗੇ ਬੋਲੀ ਜਾਣਾ ਜਦੋਂ ਦਾਦੀ ਨੇ ਕਹਿਣਾ ਪੁੱਤ ਜਦੋਂ ਸਹਿਬ ਜਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਉਹਨਾਂ ਨੇ ਹੰਝੂ ਨਹੀਂ ਕੇਰਿਆ ਉਹਨਾਂ ਨੇ ਦਾਦੀ ਨੇ ਇੰਨਾ ਕਿਹਾ ਦਰਬਾਰਾ ਸਿੰਘ ਨੇ ਜੈਕਾਰਾ ਲਾ ਦੇਣਾ ਬੋਲੇ ਸੋ ਨਿਹਾਲ ਮੈਂ ਇਦਾਂ ਜੈਕਾਰੇ ਲਾਉਂਦੇ ਸੀ ਨਾ ਮੇਰੇ ਵੀਰੇ ਦਾਦੀ ਨੂੰ ਪਤਾ ਲੱਗ ਗਿਆ ਵੀ ਦੀ ਪਕੜ ਬਣ ਗਈ ਹੁਣ ਦਾਦੀ ਨੇ ਹੋਰ ਗਹਿਰਾਈ ਚ ਸਮਝਾਉਣਾ ਸ਼ੁਰੂ ਕਰਤਾ ਵਿੱਚ ਵਿੱਚ ਦੀ ਇਦਾਂ ਵੀ ਕਹਿ ਦੇਣਾ ਪੁੱਤ ਫਤਿਹ ਸਿੰਘ ਤਾਂ ਬਿਲਕੁਲ ਤੇਰੇ ਵਰਗਾ ਸੀ ਤੇਰੇ ਜਿੰਨੀ ਹੀ ਉਮਰ ਸੀ ਉਹਦੀ ਤਾਂ ਅਵਸਥਾ ਤੇ ਉੱਚੀ ਹੈ ਨਾ ਤੇਰੇ ਜਿੰਨੀ ਉਮਰ ਸੀ 7 ਸਾਲ ਦੀ ਤੇ ਦਰਬਾਰਾ ਸਿੰਘ ਨੂੰ ਹੂਰ ਲੱਗਣ ਲੱਗ ਗਿਆ ਵੀ ਮੇਰੇ ਵਰਗੇ ਐਡੀ ਕੁਮਰ ਸੀ ਉਹਨਾਂ ਦੇ ਨਿਕੜੀ ਉਮਰ ਵਿੱਚ ਵੀ ਬਹੁਤ ਕੁਝ ਕੀਤਾ ਜਾ ਸਕਦਾ ਹੈ ਆਖਰਕਾਰ ਉਹ ਦਿਨ ਆਉਂਦਾ ਜਦੋਂ ਭਾਈ ਕੇਹਰ ਸਿੰਘ ਜੀ ਵੀ ਤਿਆਰੀ ਕਰਦੇ ਨੇ ਇਹ ਭਾਈ ਕੇਹਰ ਸਿੰਘ ਕੌਣ ਨੇ ਥੋੜੀ ਗੱਲ ਕਰ ਦੇਵਾਂ ਇੱਕ ਅੰਗਰੇਜ਼ ਅਫਸਰ ਦੇ ਨਾਲ ਡਿਊਟੀ ਕਰਦੇ ਸੀ ਇੱਕ ਦਿਨ ਆਇਆ ਇਹ ਜਾ ਰਹੇ ਸੀ ਅੱਗੇ ਵਿਖੜੇ ਪੈਂਡੇ ਹੁੰਦੇ ਸੀ ਨਾ ਜੰਗਲੀ ਰਸਤਾ ਹੁੰਦਾ ਸੀ ਸਾਹਮਣੇ ਉਹ ਸ਼ੇਰ ਆ ਗਿਆ ਅੰਗਰੇਜ਼ ਅਫਸਰ ਡਰ ਕੇ ਭੱਜ ਕੇ ਦਰਖਤ ਤੇ ਚੜ ਗਿਆ ਉਹਨੇ ਭਾਈ ਕੇਹਰ ਸਿੰਘ ਨੂੰ ਆਵਾਜ਼ ਦਿੱਤੀ ਕਹਿਣ ਲੱਗਿਆ ਵੀ ਮਿਸਟਰ ਸਿੰਘ ਤੁਸੀਂ ਵੀ ਆ ਜਾਓ ਅੱਗੇ ਸ਼ੇਰ ਆ ਰਹੇ ਹੈ ਤੇ ਭਾਈ ਕੇਹਰ ਸਿੰਘ ਕਹਿੰਦੇ ਨੇ ਨਹੀਂ ਭਲਿਆ ਸਾਡੇ ਗੁਰੂ ਜੀ ਨੇ ਸਾਨੂੰ ਇਦਾਂ ਨਹੀਂ ਸਿਖਾਇਆ ਵੀ ਸ਼ੇਰ ਆ ਰਿਹਾ ਤੇ ਭੱਜ ਪਈਏ ਫੇਰ ਕੀ ਹੋਇਆ ਸ਼ੇਰ ਆ ਰਿਹਾ ਹੈ ਸਾਹਮਣੇ ਵੀ ਤਾਂ ਬੱਬਰ ਸ਼ੇਰ ਹੈ ਮੇਰਾ ਨਾਮ ਹੈ ਕੇਹਰ ਸਿੰਘ ਕੇਹਰ ਦਾ ਅਰਥ ਵੀ ਸ਼ੇਰ ਹੈ ਤੇ ਸਿੰਘ ਦਾ ਅਰਥ ਵੀ ਸ਼ੇਰ ਹੈ ਤੇ ਬੱਬਰ ਸ਼ੇਰ ਸ਼ੇਰ ਨੂੰ ਵੇਖ ਕੇ ਕਿਵੇਂ ਭੱਜ ਸਕਦਾ ਹੈ ਇਤਿਹਾਸ ਕਹਿੰਦਾ ਭਾਈ ਕੇਹਰ ਸਿੰਘ ਨੇ ਉਸ ਸ਼ੇਰ ਦਾ ਮੁਕਾਬਲਾ ਕੀਤਾ ਤੇ ਸ਼ੇਰ ਉੱਤੇ ਜਿੱਤ ਪ੍ਰਾਪਤ ਕੀਤੀ ਇਹ ਸਾਡੇ ਵਾਰਿਸ ਨੇ ਅਸੀਂ ਉਹਨਾਂ ਦੇ ਵਾਰਿਸ ਬੈਠੇ ਆਂ ਇਹ ਸਾਡੀ ਕੌਮ ਦੇ ਬਡੇਰੇ ਨੇ ਜਿੰਨਾਂ ਤੋਂ ਆਪਾਂ ਸਿੱਖਿਆ ਲੈਣੀ ਹੈ ਤੇ ਅੱਜ ਅਸੀਂ ਕਿੱਥੇ ਖੜੇ ਆਂ ਜੀ ਜਿਹੜੀਆਂ ਬਾਹਾਂ ਕਦੇ ਸ਼ੇਰਾਂ ਦਾ ਸ਼ਿਕਾਰ ਕਰਦੀਆਂ ਸੀ ਸਾਡੇ ਪੁਰਖੇ ਨੇ ਨਾ ਤੇ ਅੱਜ ਉਹਨਾਂ ਦੇ ਵਾਰਸਾਂ ਦੀਆਂ ਬਾਹਾਂ ਵਿਰਲਿਆਂ ਨੂੰ ਛੱਡ ਕੇ ਟੀਕਿਆਂ ਨਾਲ ਬਿੰਨੀਆਂ ਪਈਆਂ ਨੇ ਤਾਕਤ ਹੀ ਨਹੀਂ ਰਹੀ ਸਮਰੱਥਾ ਹੀ ਨਹੀਂ ਰਹੀ ਖੁਰਾਕਾਂ ਹੀ ਉਹ ਨਹੀਂ ਰਹੀਆਂ ਸਾਡੀਆਂ ਸਤਿਗੁਰੂ ਜੀ ਸਮੱਤ ਦੇਣ ਮਨ ਨੂੰ ਵੀ ਸਟਰੋਂਗ ਬਣਾਈਏ ਬਾਣੀ ਨਾਲ ਜੁੜ ਕੇ ਸਹੀ ਖੁਰਾਕ ਮਨ ਨੂੰ ਦਈਏ ਤੇ ਤਾਨੂੰ ਵੀ ਸਹੀ ਖੁਰਾਕ ਦੇਣੀ ਸ਼ੁਰੂ ਕਰੀਏ ਕਟੋ-ਕਟ ਜਿੰਨਾ ਕੁਝ ਆਪਾਂ ਖਾਣ ਪੀਣ ਦਾ ਸਮਾਨ ਸਬਜ਼ੀਆਂ ਬਗੈਰਾ ਇਹ ਤਾਂ ਆਪਾਂ ਘਰੇ ਅਗਾਉਣ ਲੱਗੀਏ ਥੋੜੀ ਮਿਹਨਤ ਕਰੀਏ ਸਤਿਗੁਰੂ ਜੀ ਆਪਣੇ ਤੇ ਸਾਰਿਆਂ ਤੇ ਬਖਸ਼ਿਸ਼ ਕਰਨ ਜਿਹੜੀਆਂ ਚੀਜ਼ਾਂ ਸਰੀਰ ਨੂੰ ਨੁਕਸਾਨ ਦਿੰਦੀਆਂ ਨੇ ਨਕਲੀ ਖੁਆ ਨਕਲੀ ਪਨੀਰ ਨਕਲੀ ਦੁੱਧ ਬਾਜ਼ਾਰਾਂ ਵਿੱਚ ਤੇ ਬਹੁਤ ਮਿਲਾਵਟ ਹੋਣ ਲੱਗੀ ਨਾ ਇਹ ਆਪਾਂ ਆਪਣੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਮਿਹਨਤ ਕਰਕੇ ਮੱਝਾਂ ਗਾਵਾਂ ਰੱਖਣੀਆਂ ਸ਼ੁਰੂ ਕਰੀਏ ਜੀ ਘਰ ਦਾ ਦੁੱਧ ਪੀਏ ਘਰ ਦਾ ਹੀ ਘਰ ਦਾ ਖੂਆ ਘਰ ਦੀ ਮਠਿਆਈ ਜਿੰਨਾ ਵੀ ਹੋ ਸਕਦਾ ਬਾਹਰੋਂ ਮਠਿਆਈ ਲੈਣ ਦੀ ਲੋੜ ਨਹੀਂ ਤੇ ਜੇ ਕੋਈ ਇਮਾਨਦਾਰੀ ਨਾਲ ਕਿਰਤ ਕਰਦੇ ਉਹ ਆਪਾਂ ਨੂੰ ਪਤਾ ਹੀ ਹੁੰਦਾ ਉਹਦਾ ਵਾਦ ਤੋਂ ਵੱਧ ਸਹਿਯੋਗ ਕਰੂ ਉਹਤੇ ਆਪਾਂ ਨੂੰ ਪਤਾ ਹੀ ਲੱਗ ਜਾਂਦੇ ਵੀ ਇਹ ਬਿਲਕੁਲ ਮਿਲਾਵਟ ਨਹੀਂ ਕਰਦਾ ਇਮਾਨਦਾਰੀ ਨਾਲ ਕੰਮ ਕਰਦਾ ਸੋ ਆਪਾਂ ਵੀ ਜੇ ਕੋਈ ਸਾਡੇ ਘਰ ਵਿੱਚੋਂ ਵੀ ਕੋਈ ਦੁੱਧ ਲਾਉਂਦਾ ਹੈ ਕੀ ਹੁੰਦਾ ਨਾ ਆਂਡ ਗਵਾਂਡ ਵਿੱਚੋਂ ਦੁੱਧ ਲੈਣ ਆ ਜਾਂਦੇ ਆ ਰੱਬ ਜੀ ਵੇਖ ਰਹੇ ਨੇ ਕਦੇ ਵੀ ਬੇਈਮਾਨੀ ਨਹੀਂ ਕਰਨੀ ਆਪਣੇ ਕਰਮਾਂ ਨੂੰ ਸਹੀ ਰੱਖਣੇ ਕੋਈ ਮਿਲਾਵਟ ਨਹੀਂ ਕਰਨੀ ਜਦੋਂ ਆਪਾਂ ਆਪਣੇ ਘਰ ਤੋਂ ਸ਼ੁਰੂਆਤ ਕਰਾਂਗੇ ਨਾ ਸਮਾਜ ਨੇ ਆਪੇ ਸੁਧਰ ਜਾਣਾ ਹੈ ਅਸੀਂ ਗੁਰੂ ਜੀ ਦੇ ਸਿਧਾਂਤ ਪਹਿਲਾਂ ਘਰਾਂ 'ਚ ਲਾਗੂ ਕਰੀਏ ਫਿਰ ਅੱਗੇ ਦੀ ਅੱਗੇ ਦੁਨੀਆ ਨੂੰ ਦੱਸਣੇ ਸ਼ੁਰੂ ਕਰੀਏ ਸਤਗੁਰੂ ਜੀ ਸਮਝਾਉਂਦੇ ਨੇ ਜਦੋਂ ਬਾਣੀ ਨਾਲ ਜੁੜਦੇ ਆਂ ਫਿਰ ਬਾਹਾਂ ਵਿੱਚ ਵੀ ਤਾਕਤ ਆਉਂਦੀ ਆ ਸਮਰੱਥਾ ਆਉਂਦੀ ਆ ਕਿੰਨੇ ਵੀ ਦੁਸ਼ਮਣ ਆ ਜਾਣ ਜੇ ਰੱਬ ਬੱਲ ਹੋਵੇ ਕੋਈ ਕੀ ਵਿਗਾੜ ਸਕਦਾ ਹੈ ਜਾਮ ਗੁਰੂ ਹੋਏ ਬੱਲ ਲੱਖ ਵਾਹੀ ਕੀ ਕੀਜੈ ਹੁਣ ਭਾਈ ਕੇਹਰ ਸਿੰਘ ਜੀ ਉਹ ਨੇ ਜਿਹੜੇ ਸ਼ੇਰਾਂ ਦਾ ਸ਼ਿਕਾਰ ਕਰਨਾ ਜਾਣਦੇ ਨੇ ਪਰ ਅੱਜ ਸ਼ਾਂਤ ਵੀ ਟੰਗ ਨਾਲ ਜਾਣੇ ਤਿਆਰੀ ਕਰ ਦਿੱਤੀ ਦਰਬਾਰਾ ਸਿੰਘ ਪੁੱਛਦੇ ਪਿਤਾ ਜੀ ਕਿਤੇ ਜਾਣੇ ਭਾਈ ਕੇਹਰ ਸਿੰਘ ਕਹਿੰਦੇ ਹਾਂ ਪੁੱਤ ਸ਼ਹੀਦੀ ਜਥੇ ਵਿੱਚ ਸੇਵਾ ਮਿਲੀ ਐ ਮੈਂ ਉੱਥੇ ਜਾਣੇ ਸ਼ਹੀਦੀ ਜਥੇ ਦੇ ਵਿੱਚ ਕੈਸੇ ਪਰਿਵਾਰ ਸਨ ਤਾਨ ਹੈ ਨਾ ਉਹ ਦਾਦੀ ਮਾਂ ਜਿਹਨੇ ਦਰਬਾਰਾ ਸਿੰਘ ਨੂੰ ਪਾਲਿਆ ਪਤਾ ਹੈ ਵੀ ਮੇਰੀ ਨੂੰਹ ਤੇ ਪਹਿਲਾਂ ਹੀ ਚੜ੍ਹਾਈ ਕਰ ਗਈ ਹੁਣ ਪੁੱਤ ਵੀ ਚੱਲੇ ਰੋਕਿਆ ਨਹੀਂ ਤੇ ਅਸੀਂ ਅਸੀਂ ਕਿੱਥੇ ਖੜੇ ਆ ਬਿਰਲਿਆਂ ਨੂੰ ਛੱਡ ਕੇ ਕੋਈ ਕਹਿ ਦਏ ਨਾ ਵੀ ਮੈਂ ਉਦਮ ਕਰਨਾ ਹੈ ਪਿੰਡ ਦੇ ਵਿੱਚ ਧਾਰਮਿਕ ਲਿਟਰੇਚਰ ਕਿਤਾਬਾਂ ਮੰਡਣੀਆਂ ਨੇ ਜਾਂ ਕੋਈ ਇਦਾਂ ਦਾ ਸਮਾਗਮ ਉਲੀਕਣਾ ਕਈ ਵਾਰ ਘਰ ਦੀ ਲੱਤਾਂ ਖਿੱਚਣ ਲੱਗ ਜਾਂਦੇ ਵੀ ਤੂੰ ਅੱਗੇ ਲੱਗ ਕੇ ਕੀ ਲੈਣਾ ਹੈ ਸਹਿਜੋ ਕਰਿਆ ਕਰੀਏ ਨਾ ਕੰਮਾਂ ਵਿੱਚ ਵੱਧ ਤੋਂ ਵੱਧ ਅੱਗੇ ਆਈਏ ਜੇ ਆਪਾਂ ਇਹ ਉਦਦਮ ਕਰਾਂਗੇ ਫੇਰ ਹੀ ਪਤਾ ਲੱਗਣਾ ਵੀ ਗੁਰੂ ਜੀ ਸਮਝਾਉਂਦੇ ਕਿ ਨੇ ਇੱਕ ਕਲਾਸ ਹੈ ਸਾਡੀ ਇੱਥੇ ਸਿੱਖਣਾਉਨੇ ਆ ਨਾ ਧੰਨ ਹੈ ਉਹ ਦਾਦੀ ਮਾਂ ਜਿਨੇ ਪੁੱਤ ਨੂੰ ਰੋਕਿਆ ਨਹੀਂ ਪਤਾ ਐ ਵੀ ਪਿੱਛੇ ਮੈਂ ਤੇ ਮੇਰਾ ਪੋਤਰਾ ਹੀ ਰਹਿ ਜਾਾਂਗੇ ਤੇ ਪੋਤਰੇ ਦੀ ਉਮਰ ਕਿਡਾ ਬਡੇਰੀ ਆ 7 ਸਾਲ ਦੀ ਉਮਰ ਹੈ ਤੇ ਦਰਬਾਰਾ ਸਿੰਘ ਕਹਿੰਦੇ ਪਿਤਾ ਜੀ ਸ਼ਹੀਦੀ ਜਥਾ ਜਦੋਂ ਸ਼ਹੀਦੀ ਸ਼ਬਦ ਸੁਣੀ ਆ ਉਸੇ ਸਮੇਂ ਰੌਲਾ ਪਾਤਾ ਕਹਿੰਦਾ ਮੈਂ ਤਾਂ ਆਪੇ ਸ਼ਹੀਦ ਹੋਣਾ ਮੈਨੂੰ ਵੀ ਲੈ ਕੇ ਚੱਲੋ ਕਿਹਿਰ ਸਿੰਘ ਕਹਿੰਦੇ ਨੇ ਪੁੱਤ ਬਾਟ ਬੜੀ ਲੰਬੇਰੀ ਆ ਵੇਖੋ ਜਰਗਪਿੰਡ ਤੋਂ ਤੁਰਨੇ ਤੇ ਨਨਕਾਣਾ ਸਾਹਿਬ ਜਾਣੇ ਬਾਟ ਬਹੁਤ ਲੰਬੇਰੀ ਹੈ ਤੂੰ ਥੱਕ ਜਾਏਗਾ ਦਰਬਾਰਾ ਸਿੰਘ ਕਹਿੰਦਾ ਪਿਤਾ ਜੀ ਵਾਦਾ ਰਿਹਾ ਤੁਹਾਡੇ ਨਾਲ ਲੈ ਕਿੰਨਾ ਮਰਜੀ ਪੈਂਡਾ ਹੋਵੇ ਤੁਰ ਕੇ ਤੈ ਕਰਾਂਗਾ ਤੁਹਾਨੂੰ ਇੱਕ ਵਾਰੀ ਨਹੀਂ ਕਹਾਂਗਾ ਵੀ ਮੈਨੂੰ ਚੱਕ ਲੋ ਮੈਂ ਥੱਕ ਗਿਆ ਬਸ ਮੈਨੂੰ ਲੈ ਚੱਲੋ ਭਾਈ ਕੇਹਰ ਸਿੰਘ ਕਹਿੰਦੇ ਨੇ ਪੁੱਤ ਉਮਰ ਬੜੀ ਛੋਟੀ ਆ ਤੇਰੀ ਅੱਗੇ ਤੇ ਗੋਲੀਆਂ ਦਾ ਮੀਂਹ ਪੈਣਾ ਤੂੰ ਕੀ ਕਰੇਂਗਾ ਡਰ ਜਾਏਂਗਾ ਉਸੇ ਸਮੇਂ ਭਾਈ ਦਰਬਾਰਾ ਸਿੰਘ ਕਹਿੰਦੇ ਨੇ ਪਿਤਾ ਜੀ ਬਾਬਾ ਫਤਿਹ ਸਿੰਘ ਵੀ ਤਾਂ 7 ਸਾਲ ਦੇ ਸੀ ਨਾ ਉਹ ਤੇ ਡਰੇ ਨਹੀਂ ਤੇ ਮੈਂ ਵੀ ਬਾਜਾਂ ਵਾਲੀ ਦਾ ਪੁੱਤ ਹੀ ਆ ਨਾ ਪਿਤਾ ਜੀ ਤੇ ਵੇਖ ਰੇ ਸੀ ਕਿੰਨੀ ਇੱਕ ਦ੍ਰਿੜਤ ਹੈ ਜਦੋਂ ਵੇਖਿਆ ਵੀ ਦ੍ਰਿੜ ਇਰਾਦਾ ਕਰੀ ਬੈਠਾ ਓਸੇ ਸਮੇਂ ਉਂਗਲ ਫੜੀ ਨਾਲ ਲੈ ਕੇ ਤੁਰ ਪਿਆ ਵੇਖੋ ਜਿੱਧਰ ਮੌਤ ਹੋ ਵੀ ਅਸੀਂ ਤੁਰਾਂਗੇ ਜੀ ਆਪਣੀ ਔਲਾਦ ਨੂੰ ਲੈ ਕੇ ਜਿਨ੍ਹਾਂ ਨੂੰ ਪਤਾ ਹੈ ਹਮਰੇ ਕਾਰਨ ਗੁਰਕੁੱਲ ਗਵਾਈ ਹਮ ਕੁੱਲ ਰੱਖੈਂ ਕਵਨ ਵੜਾਈ ਸਾਡੇ ਪਿਤਾ ਨੇ ਸਾਡੇ ਤੋਂ ਪੁੱਤ ਵਾਰ ਕੇ ਸਾਨੂੰ ਆਪਣੀ ਗੋਦੀ ਪਾਇਆ ਤੇ ਜਦੋਂ ਗੁਰੂ ਜੀ ਦੇ ਦਰਬਾਰ ਵਿੱਚ ਲੋੜ ਪਈ ਅਸੀਂ ਪੈਰ ਪਿੱਛੇ ਕਿਵੇਂ ਪੱਟ ਸਕਦੇ ਹਾਂ ਤੇ ਇਸ ਜਥੇ ਵਿੱਚ ਭਾਈ ਕੇਹਰ ਸਿੰਘ ਜੀ ਵੀ ਸ਼ਹੀਦ ਹੋਏ ਤੇ ਭਾਈ ਦਰਬਾਰਾ ਸਿੰਘ ਜਦੋਂ ਨਰੈਣੂ ਮਹੰਤ ਦੇ ਗੁੰਡਿਆਂ ਨੇ ਹਮਲਾ ਕੀਤਾ ਸੀ ਨਾ ਕਿਸੇ ਸਿੱਖ ਨੇ ਦਰਬਾਰਾ ਸਿੰਘ ਨੂੰ ਅਲਮਾਰੀ 'ਚ ਬੰਦ ਕਰਤਾ ਸੀ ਵੀ ਉਮਰ ਬੜੀ ਛੋਟੀ ਆ ਕਿਤੇ ਡਰ ਨਾ ਜਾਏ ਜਦੋਂ ਸਾਰਾ ਜਥਾ ਸ਼ਹੀਦ ਹੋ ਗਿਆ ਸਮਾਪਤੀ ਤੇ ਕਿਸੇ ਨੇ ਬਿਆੰਗ ਵਿੱਚ ਗੱਲ ਕੀਤੀ ਕਹਿੰਦੇ ਆਏ ਸੀ ਵੱਡੇ ਸ਼ਹੀਦ ਹੋਣ ਹੋਗੇ ਸ਼ਹੀਦ ਦਰਬਾਰਾ ਸਿੰਘ ਦੇ ਕੰਨਾਂ 'ਚ ਭੂਲ ਪਈ ਸਾਰੇ ਸ਼ਹੀਦ ਹੋਗੇ ਮੈਂ ਵੀ ਤਾਂ ਸ਼ਹੀਦ ਹੋਣ ਆਇਆ ਸੀ ਮੈਂ ਤਾਂ ਰਹੀ ਗਿਆ ਉਸੀ ਸਮੇਂ ਅਲਮਾਰੀ ਦਾ ਦਰਵਾਜ਼ਾ ਖੜਕਾਇਆ ਜ਼ੋਰ-ਜ਼ੋਰ ਨਾਲ ਉੱਚੀ-ਉੱਚੀ ਬੋਲਣ ਲੱਗਿਆ ਸਾਰੇ ਸ਼ਹੀਦ ਨਹੀਂ ਹੋਏ ਮੈਂ ਹਜੇ ਰਹਿਣੇ ਇੱਕ ਵਾਰੀ ਤਾਂ ਉਹ ਜ਼ਾਲਮ ਵੀ ਡਰ ਗਏ ਸੀ ਵੀ ਇਹ ਤਾਂ ਕੰਧਾਂ ਵੀ ਬੋਲਣ ਲੱਗ ਗਈਆਂ ਫਿਰ ਵੇਖਿਆ ਵੀ ਆਵਾਜ਼ ਕਿੱਧਰੋਂ ਆ ਰਹੀ ਆ ਅਲਮਾਰੀ ਦਾ ਦਰਵਾਜ਼ਾ ਖੋਲਿਆ ਤਾਂ ਮਾਸੂਮ ਜਿਹਾ ਬੱਚਾ ਬੈਠਾ ਜਿਹੜਾ ਸ਼ਹੀਦੀ ਦੀ ਮੰਗ ਕਰ ਰਿਹਾ ਹੈ ਜ਼ਾਲਮਾਂ ਨੂੰ ਤਰਸਣਾ ਆਇਆ ਟੋਟੇ-ਟੋਟੇ ਕਰਕੇ ਭਾਈ ਦਰਬਾਰਾ ਸਿੰਘ ਨੂੰ ਅੱਗ ਵਿੱਚ ਸੁੱਟ ਦਿੱਤਾ ਭਾਈ ਦਰਬਾਰਾ ਸਿੰਘ ਜੀ ਵੀ ਸ਼ਹੀਦ ਹੁੰਦੇ ਨੇ ਸਾਕਾ ਨਨਕਾਣਾ ਸਾਹਿਬ ਦੇ ਸਭ ਤੋਂ ਨਿਕੜੀ ਉਮਰ ਦੇ ਸ਼ਹੀਦ ਨੇ ਭਾਈ ਦਰਬਾਰਾ ਸਿੰਘ ਤੰਨ ਨੇ ਭਾਈ ਕੇਹਰ ਸਿੰਘ ਜਿਨ੍ਹਾਂ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਵੀ ਪੁੱਤ ਤੋ ਇੱਕੋ ਇੱਕ ਚਰਾਗ ਹੈ ਮੇਰੇ ਘਰ ਦਾ ਮੈਂ ਤੈਨੂੰ ਲੈ ਕੇ ਨਹੀਂ ਜਾਣਾ ਜਦੋਂ ਪੁੱਤ ਦਾ ਦ੍ਰਿੜ ਇਰਾਦਾ ਵੇਖਿਆ ਨਾਲ ਲੈ ਕੇ ਤੁਰ ਪਏ ਤੇ ਅਸੀਂ ਸਾਡੇ ਬੱਚੇ ਸਾਨੂੰ ਕੈਦ ਨਾਲ ਨਾਲ ਆਪਣੀ ਵੀ ਪਰਚੋਲ ਕਰੀਏ ਨਾ ਸਿੱਖਿਆ ਲੈਣੀ ਹੈ ਇਤਿਹਾਸ ਵਿੱਚੋਂ ਸਾਡੇ ਬੱਚੇ ਕਹਿ ਦੇਣ ਮਾਂ ਮੈਂ ਅੰਮ੍ਰਿਤ ਛਕਣਾ ਹੈ ਪਿਤਾ ਜੀ ਅੰਮ੍ਰਿਤ ਛਕਣਾ ਹੈ ਆਪਾਂ ਪਹਿਲਾਂ ਹੀ ਉਹਨਾਂ ਨੂੰ ਡਰਾ ਦਿੰਦੇ ਆ ਪੁੱਤ ਰਹਿਤ ਨਹੀਂ ਰੱਖੀ ਜਾਣੀ ਇਹ ਤੇ ਕੀ ਕਹਨੇ ਵੀ ਪੁੱਤ ਜੇ ਤੂੰ ਛਕਣਾ ਚਾਹੁੰਦਾ ਚੱਲ ਅਸੀਂ ਵੀ ਤੇਰੇ ਨਾਲ ਛਕਾਂਗੇ ਗੁਰੂ ਦੀ ਸਿੱਖੀ ਘਰ ਵਿੱਚ ਆਏ ਜੇ ਗੁਰੂ ਤੇ ਭਰੋਸਾ ਹੋਏਗਾ ਨਾ ਅਸੀਂ ਕਹਿੰਨੇ ਨਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਹਿਤ ਤੇ ਉਹਨਾਂ ਆਪ ਹੀ ਰਖਾ ਦੇਣੀ ਆ ਚੱਲੀ ਹੈ ਨਾ ਇਸ ਮਾਰਗ ਦੇ ਉੱਤੇ ਜਿਹੜੇ ਅੰਦਰੋਂ ਜੁੜਦੇ ਆ ਉਹ ਤੇ ਮੌਤ ਤੱਕ ਨੂੰ ਕਬੂਲ ਕਰ ਲੈਂਦੇ ਆ ਪਰ ਪੈਰ ਪਿੱਛੇ ਨਹੀਂ ਕਰਦੇ ਇਸੇ ਜਥੇ ਦੇ ਵਿੱਚ ਭਾਈ ਪ੍ਰੀਤਮ ਸਿੰਘ ਤੇ ਭਾਈ ਬਾਰਾ ਸਿੰਘ ਜੀ ਸ਼ਹੀਦ ਹੁੰਦੇ ਨੇ ਇਹਨਾਂ ਦਾ ਵੀ ਥੋੜਾ ਪਿਛੋਕੜ ਕਹਿ ਦੇਵਾਂ ਬਸ ਆ ਗੱਲ ਕਰਕੇ ਆਪਾਂ ਸਮਾਪਤੀ ਕਰਾਂਗੇ